ਗਿਆ ਕਿ ਆਂਟਾਰਟਿਕਾ ਮੈਥਡ ਆਪਣਾ ਅੰਤਰਰਾਸ਼ਟਰੀ ਪੈਰਾਕਰਡ ਅਪਡੇਟ ਤਰਨ ਸ਼ਰਮਾ ਵਿਦਿਆਰਥੀ ਨਿਯੋਜਨਾ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰਨ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ ਮੈਨੂੰ ਆਊਟਸੋਰਸਾਈ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸ਼ਣ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ ਤੁਹਾ ਮੈਂ ਦਿਦੋ ਤਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਐਮ ਐਲ ਏ ਖੰਨਾ ਏ ਡੀ ਸੀ ਸਰ ਤੇ ਡੀ ਸੀ ਮੈਮ ਦਾ ਤੇ ਨਗਰ ਕੌਂਦਲ ਦੇ ਯੂ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਚਾਹੇ ਇੱਕ ਛਿੱ ਨੌਕਰੀ ਦਿੱਤੀ ਪਰ ਨੌਕਰੀ ਜੋ ਕਰਤਾ ਉਹ ਮੈਂ ਦਿਦੋ ਤਨਵਾਦ ਕਰਦਾ ਉਹ ਸਾਰੇ ਹੀ ਪੈਨਪਰਾ ਵਾਲਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ ਮੈਨੂੰ ਵੀ ਲੋ ਪਿਆਰ ਕਰ ਰਹੇ ਨੇ ਤੇ ਦੀਦੋ ਇੱਕ ਵਾਰ ਫੇਰ ਤੁਹਾਨੂੰ ਬਣ ਕਰਦਾ ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਵੇ ਤੇ ਜਿਹੜੀ ਮੈਨੂੰ ਨੌਕਰੀ ਮਿਲੀ ਆ ਵੀਰੋ ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ ਕਲਰਕ ਮਿਲੀ ਆ ਸੋ ਚੰਗਾ ਵੀਡੀਓ ਜੈ ਜੀ ਰਾਂ ਸਤਿ ਸ਼੍ਰੀ ਅਕਾਲ ਜੈ ਜੀ ਰਾਂ ਸਤਿ ਸ਼੍ਰੀ ਅਕਾਲ ਮੈਂ ਤੁਹਾਡੇ ਆਪਣਾ ਅੰਤਰਰਾਸ਼ਟਰੀ ਪੈਰਾ ਕਰਾ ਕੇ ਅਪਡੇਟ ਤਰਨ ਸ਼ਰਮਾ ਵੀਡੀਓ ਆਈਟੀ ਨਿਯੂਜਾ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ ਮੈਨੂੰ ਆਊਟਸੋਰਸਾਈ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਇਹ ਮੈਨੂੰ ਆਸ਼ਵਾਸ਼ਣ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ ਸੋ ਮੈਂ ਦੀਦੋ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਐਮਐਲਏ ਖੰਨਾ एडीसी सर ਤੇ ਡੀਸੀ ਨਾਮ ਦਾ ਤੇ ਨਗਰਗੁੰਦਲ ਦੇ ਯੋਸਾਬ ਦਾ ਗਿਰਾ ਨੇ ਮੈਨੂੰ ਚਾਹੇ ਕੱਚੀ ਨੌਕਰੀ ਦਿੱਤੀ ਪਰ ਨੌਕਰੀ ਜੋ ਕਰਤਾ ਉਹ ਮੈਂ ਦਿਲੋਂ ਤੁਹਾਨੂੰ ਆਤ ਕਰਦਾ ਉਹ ਸਾਰੇ ਹੀ ਪੈਨਪਰਾ ਵਾਲਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ ਮੈਨੂੰ ਦਿਲੋਂ ਪਿਆਰ ਕਰ ਰਹੇ ਨੇ ਤੇ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ ਤੁਮਾ ਇਹ ਵੀਡੀਓ ਤਾਂ ਬਣਾਇਆ ਕਿ ਤੁਹਾਡਾ ਡਾਊਟ ਕਲੀਅਰ ਹੋ ਜਵੇ ਤੇ ਜਿਹੜੀ ਮੈਨੂੰ ਨੌਕਰੀ ਮਿਲੀ ਆ ਵੀਰੋ ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ ਕਲਰਕ ਮਿਲੀ ਆ ਸੋ ਚੰਗਾ ਵੀਡੀਓ ਜੈ ਕੀ ਰਾਮ ਸਤਿ ਸ਼੍ਰੀ ਅਕਾਲ ਜੈ ਕੀ ਰਾਮ ਸਤਿ ਸ਼੍ਰੀ ਅਕਾਲ ਮੈਂ ਤੁਹਾਡੇ ਆਪਣਾ ਅੰਤਰਰਾਸ਼ਟਰੀ ਪੈਰਾਕਰਟ ਐਡੀਟ ਤਰਨ ਸ਼ਰਮਾ ਵੀਰਿਆ ਜੀ ਨਿਯੋਜਨਾ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕੀ ਤਰ੍ਹਾਂ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ ਮੈਨੂੰ ਆਊਟਸੋਰਸਾਈ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਤੇ ਇਹ ਮੈਨੂੰ ਆਸ਼ਵਾਸ਼ਣ ਦਿੱਤਾ ਗਿਆ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ ਸੋ ਮੈਂ ਦਿਦੋ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਵانت ਸਿੰਘ ਮਾਨ ਜੀ ਦਾ ਐਮ ਐਲ ਏ ਖੰਨਾ ਏ ਡੀ ਸੀ ਸਰ ਤੇ ਡੀ ਸੀ ਮੈਮ ਦਾ ਤੇ ਨਗਰ ਗੁੰਦਲ ਦੇ ਯੂ ਸਾਹਿਬ ਦਾ ਜਿਹਨੇ ਮੈਨੂੰ ਚਾਹੇ 31 ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ ਉਹ ਮੈਂ ਦਿਲੋਂ ਧੰਨਵਾਦ ਕਰਦਾ ਉਹ ਸਾਰੇ ਹੀ ਪੈਨਪਰਾ ਵਾਲਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ ਮੈਨੂੰ ਦੀਦੋ ਪਿਆਰ ਕਰ ਰਹੇ ਨੇ ਤੇ ਦੀਦੋ ਇੱਕ ਵਾਰ ਫੇਰ ਧੰਨਵਾਦ ਕਰਦਾ ਤੋਂ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਵੇ ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰੋ ਐ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਅੱਜ ਦੇ ਕਲਰਕ ਮਿਲਿਆ ਸੋ ਚੰਗਾ ਵੀ ਦਿਓ જય ਜੀ ਰਾਮ ਸਤਿ ਸ਼੍ਰੀ ਅਕਾਲ